ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property ਤੇ। ਬਹੁਤ ਸੋਹਣੀ ਪ੍ਰਾਪਰਟੀ ਲੈ ਕੇ ਆਏ ਆ ਤੁਹਾਡੇ ਵਾਸਤੇ ਦੋਸਤੋ। ਜਿਹੜੇ ਭਰਾ ਕੋਈ ਛੋਟਾ ਟੱਕ ਭਾਲਦੇ ਸੀ ਨਾ ਤਿੰਨ ਚਾਰ ਕਿੱਲਿਆਂ ਦਾ, ਚਾਰ ਕਿੱਲਿਆਂ ਦਾ ਬਹੁਤ ਸੋਹਣਾ ਟੱਕ ਆ, ਚੌਰਸ ਟੱਕ ਆ, ਛੋਟਾ ਖਾਤਾ ਹੈ, ਸਾਂਝਾ ਪਰ ਖਾਤਾ ਛੋਟਾ, ਵਿੱਚ ਕਮਰਾ, ਉੱਪਰ ਬੋਰ ਲੱਗਿਆ ਹੋਇਆ ਹੈਗਾ, ਮੋਟਰ ਹਜੇ ਲਵਾਉਣੀ ਆ ਭਰਾਵਾਂ ਨੇ, ਨਾਲ ਠੇਕੇ ਤੇ ਲੱਗਦੀ ਪੈਂਹਠ ਹਜ਼ਾਰ ਰੁਪਈਆ ਪਰ ਏਕੜ ਦਾ ਠੇਕਾ। ਠੀਕ ਆ, ਜੇ ਕੋਈ ਭਰਾ ਇਸ ਪ੍ਰਾਪਰਟੀ ਨੂੰ ਖਰੀਦਣਾ ਚਾਹੁੰਦਾ ਤਾਂ ਉਹ ਸਾਡੇ ਨਾਲ ਜਲਦੀ ਸੰਪਰਕ ਕਰ ਸਕਦਾ। ਰੇਟ ਦੀ ਗੱਲ ਆਪਾਂ ਫਿਰ ਜਦੋਂ ਤੁਸੀਂ ਫੋਨ ਕਰਾਂਗੇ ਫਿਰ ਹੀ ਕਰਾਂਗੇ। ਚਾਰ ਕਿੱਲਿਆਂ ਦਾ ਟੱਕ ਆ, ਚੌਰਸ ਟੱਕ ਆ, ਬਿਲਕੁਲ ਚੌਰਸ ਹਨਾ, ਚਾਰ ਚੁਫੇਰੇ ਖੰਭੇ ਲੱਗੇ ਹੋਏ ਆ। ਜੇ ਕੋਈ ਭਰਾ ਇਸ ਪ੍ਰਾਪਰਟੀ ਨੂੰ ਖਰੀਦਣਾ ਚਾਹੁੰਦਾ ਤਾਂ ਉਹ ਸਾਡੇ ਨਾਲ ਜਲਦੀ ਸੰਪਰਕ ਕਰੇ। ਰਕਬਾ ਜਿਹੜਾ ਉਹ ਅਬਲੂ ਦਾ ਡਰੇਨ ਦੇ ਬਿਲਕੁਲ ਨਾਲ ਲੱਗਦਾ ਗਾ ਇੱਥੋਂ, ਤੇ ਲਿੰਕ ਰੋਡ ਇੱਥੋਂ ਬਿਲਕੁਲ ਨੇੜੇ ਹੀ ਰਹਿ ਗਿਆ। ਆਹ ਰੋਡ ਬਿਲਕੁਲ ਨੇੜੇ ਹੀ ਆ ਹਨਾ, ਇੱਥੋਂ ਤੁਹਾਨੂੰ ਦਿਖਦਾ ਹੋਣਾ ਨਜ਼ਦੀਕ ਹੀ ਲਿੰਕ ਰੋਡ ਆ। ਇੱਧਰ ਡਰੇਨ ਆ ਗਈ ਨਾਲ ਹੀ, ਇੱਥੋਂ ਆਪਾਂ ਡਰੇਨ ਆ, ਟੱਕ ਆ, ਪੰਜ ਛੇ ਪੇਜਾਂ ਦੇ ਹੀ ਆ ਸਿਰਫ ਹਨਾ, ਖਾਤਾ ਨਹੀਂ। ਜੇ ਕੋਈ ਭਰਾ ਇਸ ਪ੍ਰਾਪਰਟੀ ਨੂੰ ਖਰੀਦਣਾ ਚਾਹੁੰਦਾ ਤਾਂ ਉਹ ਸਾਡੇ ਨਾਲ ਜਲਦੀ ਸੰਪਰਕ ਕਰੇ। ਜਿਹੜਾ ਮੇਨ ਸ੍ਰੀ ਮੁਕਤਸਰ ਸਾਹਿਬ ਵਾਲਾ ਹਾਈਵੇ ਆ ਉਹ ਇੱਥੋਂ ਲਗਭਗ ਚਾਰ ਸਾਢੇ ਤਿੰਨ ਕਿਲੋਮੀਟਰ ਦੂਰੀ ਤੇ ਆ। ਜੇ ਕੋਈ ਭਰਾ ਇਸ ਪ੍ਰਾਪਰਟੀ ਨੂੰ ਖਰੀਦਣਾ ਚਾਹੁੰਦਾ ਨਾ ਤਾਂ ਉਹ ਸਾਡੇ ਨਾਲ ਜਲਦੀ ਨੀਚੇ ਲਿਖੇ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ।